ਲੀਵਰ ਤੇ ਕਬਜ਼, ਮੇਰੇ ਲੀਵਰ ਤੇ ਪ੍ਰੋਬਲਮ ਸੀ ਤੇ ਮੈਨੂੰ ਕਬਜ਼ ਰਹਿੰਦੀ ਸੀ ਤੇ ਗੈਸ ਬਣਦੀ ਸੀਗੀ, ਤੇ ਮੈਂ ਦਵਾਈ ਬਾਈ ਤਨੋਜ ਤੋਂ ਮੰਗਾਈ ਹਨਾ, ਤੇ ਮੈਨੂੰ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ। ਮੈਂ ਵੀ ਚਾਹੁੰਦਾ ਵੀ ਤੁਸੀਂ ਵੀ ਇਹ ਦਵਾਈ ਮੰਗਾਓ, ਆਪਦੇ ਘਰ ਬੈਠੇ ਇਲਾਜ ਪਾਓ। ਤੇ ਮੈਂ ਦਵਾਈ ਲੈ ਕੇ ਮੈਂ ਹੁਣ ਜਮਾ ਠੀਕ ਆਂਗਾ। ਜੇ ਤੁਸੀਂ ਵੀ ਠੀਕ ਹੋਣਾ ਚਾਹੁੰਦੇ ਹੋ ਤਾਂ ਇਹ ਦਵਾਈ ਮੰਗਾ ਸਕਦੇ ਹੋਗੇ ਘਰ ਬੈਠੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੇਰੇ ਪਹਿਲਾਂ ਲੀਵਰ 'ਚ ਪ੍ਰੋਬਲਮ ਰਹਿੰਦੀ ਸੀ, ਗਰਮੀ ਸੀ, ਤੇਜ਼ਾਬ ਸੀ, ਗੈਸ, ਕਬਜ਼, ਇਹ ਕੁਝ ਮੇਰੇ ਪਹਿਲਾਂ ਲੀਵਰ 'ਚ ਰਹਿੰਦਾ ਸੀਗਾ। ਮੈਂ ਡਾਕਟਰਾਂ ਤੋਂ ਦਵਾਈਆਂ ਖਾ ਖਾ ਕੇ ਥੱਕ ਚੁੱਕਿਆ ਸੀਗਾ। ਫਿਰ ਮੈਂ ਤਨੋਜ ਬਾਈ ਤੋਂ ਇਹ ਦਵਾਈ ਮੰਗਾਈ, ਜਿਸ ਨਾਲ ਮੈਨੂੰ ਰਿਜ਼ਲਟ ਪੂਰਾ ਵਧੀਆ ਮਿਲਿਆ। ਜੇ ਮੈਂ ਚਾਹੁੰਦਾ, ਜੇ ਤੁਸੀਂ ਵੀ ਠੀਕ ਹੋਣਾ ਚਾਹੁੰਦੇ ਹੋ ਤਾਂ ਬਾਈ ਤਨੋਜ ਤੋਂ ਇਹ ਦਵਾਈ ਮੰਗਾਓ।
ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਜ਼ਿਲ੍ਹਾ?
ਸੰਗਰੂਰ ਜੀ।
ਅੱਛਾ, ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਸੀ ਤੇ ਗੈਸ ਬਣਦੀ ਸੀ ਪੇਟ 'ਚ ਤੇ ਲੀਵਰ 'ਚ ਪ੍ਰੋਬਲਮ ਸੀ ਜੀ, ਤੇ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ ਸੀ, ਕੁਛ ਵੀ ਖਾਂਦਾ ਸੀ ਮੈਂ, ਤੇ ਮੇਰੇ ਆ ਝੋਟੀਆਂ ਪਈਆਂ ਹੋਈਆਂ ਸੀ।
ਹੂੰ। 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 ਅੱਛਾ, ਬਲੈਕਨੈਸ ਸੀ ਅੱਖਾਂ ਦੇ ਨੀਚੇ।
ਬਲੈਕਨੈਸ ਸੀ, ਹਾਂ ਜੀ, ਇਹਨਾਂ ਨੂੰ ਕਹਿੰਦੇ ਨੇ।
ਹੂੰ।
ਹੁਣ ਇਹ ਕਾਫੀ ਠੀਕ ਨੇ ਜੀ, ਸਾਰਾ ਕੁਝ ਹਫਤਾ ਦੇ ਵਿੱਚ ਵੀ ਠੀਕ ਹੋ ਗਈਆਂ ਨੇ ਜੀ।
ਤੇ ਅਹ ਕਿੰਨਾ ਤੋਂ ਦਵਾਈ ਲਈ ਸੀ ਤੁਸੀਂ?
ਮੈਂ ਬਾਈ ਤਨੋਜ ਜੀ ਤੋਂ ਦਵਾਈ ਲੈਤੀ ਸੀ ਜੀ।
ਹੁਣ ਠੀਕ ਹੋ ਤੁਸੀਂ?
ਹਾਂ, ਜਮਾ ਠੀਕ ਆ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਜੇ ਕੋਈ ਵੀ ਭਾਈ, ਮੇਰਾ ਬ੍ਰਦਰ ਕੋਈ ਵੀ ਇਹ ਚੀਜ਼ ਵਰਤਣਾ ਚਾਹੁੰਦਾ ਤਾਂ ਉਹ ਘਰ ਬੈਠੇ ਆਨਲਾਈਨ ਇਹਨੂੰ ਮੰਗਾ ਸਕਦੇ ਆ ਬਾਈ ਤਨੋਜ ਜੀ ਤੋਂ, ਤੇ ਮੈਂ ਕਾਫੀ
ਤੇ ਤੁਸੀਂ ਵੀ ਠੀਕ ਹੋ ਸਕਦੇ ਹੋ।